ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਿਊ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਦੀ ਕਿਰਪਾ, ਬਿਲਕੁਲ ਆਪਾਂ ਵੀ ਠੀਕ ਠਾਕ ਹਾਂ ਵੈਸੇ ਤਾਂ, ਪਰ ਗਿੱਲ ਸਾਹਿਬ 2-3 ਦਿਨਾਂ ਤੋਂ ਬਿਮਾਰ ਸੀਗੇ, ਇਸੇ ਕਰਕੇ ਹੀ ਮੈਥੋਂ ਜਿਹੜੀ ਵੀਡੀਓ ਵੀ ਨਹੀਂ ਪਾਈ ਗਈ ਤੇ ਆਪਾਂ ਤੋਂ ਸਕਿਨ ਕੇਅਰ ਦੇ ਰਿਲੇਟਡ ਵੀਡੀਓ ਬਣਾਈ ਨਹੀਂ ਗਈ ਹੈਗੀ। ਇਸ ਕਰਕੇ ਆਪਾਂ ਜਿਹੜਾ ਆਪਣੇ ਰੂਟੀਨ ਹੁੰਦੇ ਆ ਨਾ, ਕੰਮ ਹੁੰਦੇ ਆ ਰੂਟੀਨ ਦੇ, ਉਹ ਆਪਾਂ ਇਸ ਬਲੌਗ ਦੇ ਵਿੱਚ ਸ਼ੇਅਰ ਕਰ ਰਹੇ ਹਾਂਗੇ। ਤੇ ਇੱਥੇ ਮੈਂ ਸਵੇਰ ਸਵੇਰ ਝਾੜੂ ਲਗਾ ਰਹੀ ਸੀਗੀ ਕਮਰੇ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ, ਵੈਸੇ ਵੀਡੀਓ ਦੇ ਵਿੱਚ ਇੰਨਾ ਨਹੀਂ ਪਤਾ ਲੱਗ ਰਿਹਾ ਹਨਾ, ਤੇ ਨਿੱਕਾ ਨਿੱਕਾ ਮੱਛਰ ਹਨਾ, ਮੱਛਰੀ ਜੀ ਬਰੀਕ ਬਰੀਕ। ਕਮਰੇ 'ਚ ਤਾਂ ਅਸੀਂ ਨਾ ਹਿੱਟ ਛਿੜਕ ਦਿੰਨੇ ਹੁੰਨੇ ਆਂਗੇ ਹਲਕਾ ਹਲਕਾ, ਤਾਂ ਕਰਕੇ ਘੱਟ ਹੈਗੀ। ਤੇ ਬਹੁਤ ਮੱਛਰੀ ਹੋਈ ਹੋਈ ਹੈ ਨਿੱਕੀ ਨਿੱਕੀ ਜੀ, ਇੰਨੀ ਜ਼ਿਆਦਾ ਵੀ ਬਾਹਰ ਲੋਬੀ ਦੇ ਵਿੱਚ ਤਾਂ ਢੇਰ ਹੀ ਲੱਗ ਜਾਂਦਾ ਗਾ। ਤੇ ਬਾਕੀ ਵਾਸ਼ਰੂਮ ਦੇ ਵਿੱਚ ਵੀ ਪਤਾ ਨਹੀਂ ਕਿਵੇਂ ਹੈ ਨਾ ਇੰਨਾ ਮੱਛਰ ਆ ਜਾਂਦਾ। ਦੇਖੋ, ਤੁਸੀਂ ਦੇਖ ਸਕਦੇ ਹੋ, ਨਿੱਕਾ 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 ਕਿੰਨਾ ਗਿਰਿਆ ਹੋਇਆ ਹੈਗਾ। ਵੀ ਲਾ ਲਓ ਕੂੜੇ ਦੀ ਢੇਰੀ ਘੱਟ ਹੁੰਦੀ ਹੈ, ਮੱਛਰ ਦੀ ਜ਼ਿਆਦਾ ਹੁੰਦੀ ਹੈ, ਇੰਨਾ ਕੁ ਜ਼ਿਆਦਾ ਮੱਛਰ ਹੋਇਆ ਹੋਇਆ ਹੁਣ। ਤੇ ਚਲੋ ਜੀ, ਇੱਥੇ ਮੈਂ ਜਿਹੜਾ ਸੂਟ 100 ਰੁਪਈਏ ਵਾਲਾ ਪਹਿਲਾਂ ਆਪਾਂ ਬਲੌਗ ਪਾਇਆ ਸੀ, 100 100 ਦੇ ਲਿਆਈ ਸੀ, ਉਹ ਆਪਾਂ ਰੈਡੀ ਕਰ ਰਹੇ ਹਾਂ। ਤੇ ਮੈਨੂੰ ਲੱਗਦਾ ਹੈ ਤੇ ਮੈਨੂੰ ਮੇਰੇ ਰਿਲੇਟਿਵਸ ਵੀ ਜਿਨ੍ਹਾਂ ਨੇ ਦੇਖਿਆ ਸੂਟ ਹੈ ਨਾ ਰੈਡੀ ਹੋਇਆ, ਹਾਲੇ ਸਲਵਾਰ ਹੀ ਰੈਡੀ ਕਰੀ ਮੈਂ, ਪੌਂਚੇ ਤੇ ਹੈਗੇ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਤੇ ਆਹ ਕਮੀਜ਼ ਹੈਗਾ, ਕਮੀਜ਼ ਹਾਲੇ ਰੈਡੀ ਨਹੀਂ ਹੋਇਆ ਸੀਗਾ। ਤੇ ਕਹਿ ਰਹੇ ਨੇ ਕਿ ਹਾਂਜੀ ਇਹ ਸੂਟ 3000 3500 ਵਾਲਾ ਲੱਗੂਗਾ, ਕਿਉਂਕਿ ਆਪਾਂ ਦੁਪੱਟਾ ਵੀ ਜਿਹੜਾ ਉਹ ਇਹਦੇ ਨਾਲ ਮਹਿੰਗੇ ਵਾਲਾ ਡਾਈ ਕਰਾਇਆ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੇ ਦੁਪੱਟਾ ਆਪਾਂ ਲਿਆ ਕੇ ਨਹੀਂ ਡਾਈ ਕਰਾਇਆ, ਆਪਣੇ ਕੋਲ ਘਰੇ ਹੀ ਪਿਆ ਸੀ। ਮੈਂ ਅੱਗੇ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ ਕਿ ਦੁਪੱਟਾ ਕਿਸ ਤਰ੍ਹਾਂ ਦਾ ਆਪਾਂ ਡਾਈ ਕਰਾਇਆ। ਤੇ ਇੱਥੇ ਜੀ ਗੇਲੀ ਬਿਮਾਰ ਹੋਏ ਕਰਕੇ ਉਹ ਨਾ ਚਿਕਨ ਪੌਕਸ ਹੋਇਆ ਹੋਇਆ ਹੈਗਾ, ਤੇ ਜਿਨ੍ਹਾਂ ਨੂੰ ਹੋਇਆ ਬਈ ਉਹਨਾਂ ਨੂੰ ਪਤਾ ਹੈ ਨਾ ਵੀ ਕਿੰਨਾ ਕੁ ਦੁੱਖ ਹੁੰਦਾ ਚਿਕਨ ਪੌਕਸ ਦੇ ਵਿੱਚ, ਬਹੁਤ ਜ਼ਿਆਦਾ ਵੀ ਲਾ ਲਓ ਹੈ ਨਾ ਆਪਣਾ ਅੰਗ ਪੈਰ ਦੁਖਦੇ ਨੇ ਹੈ ਨਾ, ਬੁਖਾਰ ਇੰਨਾ ਕੁ ਜ਼ਿਆਦਾ ਤੇਜ਼ ਹੁੰਦਾ ਨਾ। ਗਿੱਲੀ ਤਾਂ ਹਾਏ ਬੂ ਕਰਦਾ ਸੀਗਾ ਬਈ, ਇੱਕ ਦਿਨ ਤਾਂ ਬਹੁਤ ਤੰਗ ਹੋਇਆ ਉਹ, ਕਿਉਂਕਿ ਸਾਰੇ ਸਰੀਰ ਦੇ ਉੱਤੇ ਨੇ ਜਿਹੜੇ ਪਿਲਕਰੇ ਜਿਹੇ ਹੋ ਜਾਂਦੇ ਨੇ, ਮਾਤਾ ਕਹਿੰਦੇ ਨੇ ਆਪਣੇ ਹੈ ਨਾ ਕਿ ਮਾਤਾ ਹੋ ਗਈ ਜਾਂ ਮਾਤਾ ਜਲ ਮਾਤਾ ਹੋ ਗਈ ਨਾ, ਐਂ ਕਹਿ ਦਿੰਦੇ ਨੇਗੇ। ਤੇ ਵੈਸੇ ਡਾਕਟਰੀ ਦਵਾਈ ਇਹਦੀ ਹਾਲੇ ਤੱਕ ਕੋਈ ਨਹੀਂ ਬਣੀ ਹੈਗੀ, ਕੋਈ ਇਹਦਾ ਟਰੀਟਮੈਂਟ ਨਹੀਂ ਬਣਿਆ ਵੀ ਜਿਹਦੇ ਨਾਲ ਇਹ ਜਿਹੜੀ ਹੈ ਕਿ ਠੀਕ ਹੋ ਸਕਦੀ ਹੈਗੀ। ਤੇ ਬਾਕੀ ਬੁਖਾਰ ਦੀ ਜਿਹੜੀ ਦਵਾਈ ਆ ਉਹ ਗੇਲੀ ਨੇ ਲੈ ਲਈ ਸੀਗੀ ਡਾਕਟਰ ਤੋਂ, ਬੁਢਲਾਡੇ ਤੋਂ ਲਿਆਂਦੀ ਸੀਗੀ ਅਸੀਂ ਨੇ। ਤੇ ਪਰ ਬਈ ਇਹ ਜਦੋਂ ਹੋ ਜਾਂਦੀ ਹੈ ਨਾ, ਇਹ ਫਿਰ ਛੇਤੀ ਛੇਤੀ ਨਹੀਂ ਹਟਦੀ ਹੈਗੀ, ਆਪਦੇ ਆਪ ਹੀ ਹਟਦੀ ਹੈਗੀ। ਤੇ ਤਾਂ ਕਰਕੇ ਨਾ ਜਿਹੜੇ ਕੰਬਲ ਕੁੰਬਲ ਸੀਗੇ ਗੇਲੀ ਦੇ, ਹੁਣ ਥੋੜ੍ਹਾ ਜਿਹਾ ਉਹ ਠੀਕ ਸੀਗਾ, ਤਾਂ ਕਰਕੇ ਉਹ ਕਹਿੰਦਾ ਵੀ ਜਿਹੜੇ ਐਕਸਟਰਾ ਕੰਬਲ ਸੀਗੇ ਬੁਖਾਰ ਕਰਕੇ ਨਾ ਦੋ ਦੋ ਤਿੰਨ ਤਿੰਨ ਕੰਬਲ ਲੈ ਲੈਂਦਾ ਸੀਗਾ, ਉਹ ਅਸੀਂ ਆਖਿਆ ਵੀ ਗਰਮ ਪਾਣੀ ਦੇ ਵਿੱਚ ਵਾਸ਼ ਕਰ ਦਿੰਦੇ ਹਾਂ, ਕਿਉਂਕਿ ਹਰਗੁਣ ਹਾਲੇ ਬਹੁਤ ਨਿੱਕਾ ਹੈਗਾ ਹੈ ਨਾ, ਤਾਂ ਵੀ ਬਚਾਅ ਕੀਤਾ ਜਾਵੇ ਤਾਂ ਵਧੀਆ ਗੱਲ ਹੈਗੀ। ਇੱਥੇ ਪਤਾ ਨਹੀਂ ਕਿਵੇਂ ਪੁੱਠੀ ਜੀ ਵੀਡੀਓ ਬਣ ਗਈ ਮੇਰੇ ਤੋਂ ਤਾਂ, ਹਾਂ ਉਲਟਾ ਕੈਮਰਾ ਫੜਿਆ ਗਿਆ ਹੋਣਾ ਸ਼ਾਇਦ। ਤੇ ਇੱਥੇ ਆਪਾਂ ਜਿਹੜੇ ਕੰਬਲ ਸੀ ਉਹ ਤੱਤੇ ਤੱਤੇ ਪਾਣੀ ਦੇ ਵਿੱਚ ਭਿਉਂ ਰਹੀ ਸੀਗੀ ਮੈਂ ਸੁਬਾਹ ਸੁਬਾਹ, ਤੇ ਫਿਰ ਦਿਨੇ ਆਪਾਂ ਜਿਹੜੇ ਧੋਤੇ ਸੀਗੇ।
ਤੇ ਚਲੋ ਜੀ, ਨਾਲ ਆਪਾਂ ਹਨਾ ਮੈਂ ਸੂਟ ਵੈਸੇ ਕਰਵਾ ਚੌਥ ਤੇ ਪਾਉਣਾ ਇੱਕ, ਜਿਹੜੇ ਆਪਾਂ ਉਹਦੇ ਤੁਹਾਨੂੰ ਦਿਖਾਏ ਸੀ ਪਹਿਲਾਂ ਵਾਲਾ ਬਲੌਗ ਜਿਹਨੇ ਮੇਰਾ ਦੇਖਿਆ ਹੈਗਾ ਸੂਟਾਂ ਵਾਲਾ, ਆਪਾਂ 100-100 ਦੇ ਸੂਟ ਲੈ ਕੇ ਆਏ ਸੀ। ਔਰਗੈਂਜ਼ਾ ਦਾ ਸੀ ਇੱਕ, ਦੋ ਔਰਗੈਂਜ਼ਾ ਦੇ ਸੀ, ਇੱਕ ਸ਼ਿਮਰ ਦਾ ਸੀ ਤੇ ਇੱਕ ਸੀਗਾ ਬਈ ਇੱਕ ਸ਼ਾਇਦ ਜੋਰਜੱਟ ਦਾ ਸੀਗਾ ਜਾਂ ਹੋਰ ਸੀ ਕੋਈ ਕੱਪੜਾ ਉਹ। ਤੇ ਗੀਜ਼ਰ ਸਾਡਾ ਔਨ ਸੀਗਾ ਕਿਉਂਕਿ ਸਵੇਰ ਦਾ, ਕਿਉਂਕਿ ਕੱਪੜੇ ਬਹੁਤ ਹੋਏ ਹੋਏ ਸੀ ਇਕੱਠੇ ਧੋਣ ਵਾਲੇ, ਚਾਦਰਾਂ ਚੁਦਰਾਂ। ਤੇ ਉਹ ਸੂਟ ਸੀਗੇ ਜਿਹੜੇ ਆਪਾਂ ਇੱਕ ਰੈਡੀ ਕੀਤਾ ਹਾਲੇ, ਤੇ ਉਹਦੀ ਲਾਈਨਿੰਗ ਦੂਜੀ ਲੱਗੀ ਹੈ ਉਹਦੇ ਨੀਚੇ, ਜਿਹੜੀ 100 ਰੁਪਏ ਮੀਟਰ ਵਾਲੀ ਹੁੰਦੀ ਹੈਗੀ ਟਾਪਟਾ ਲਾਉਣ। ਇੱਧਰ ਮੈਂ ਫਰਿੱਜ ਦਿਖਾ ਰਹੀ ਸੀ। ਫਰਿੱਜ ਦੀ ਨਾ ਗੁਫਾ ਬਣੀ ਹੋਈ ਸੀ ਇੱਕ ਤਰ੍ਹਾਂ ਦੀ, ਇੰਨੀ ਜ਼ਿਆਦਾ ਬਰਫ਼ ਜੰਮੀ ਹੋਈ ਸੀ ਫਰਿੱਜ ਦੇ ਵਿੱਚ। ਉਹ ਕਹਿੰਦੇ ਸੀ ਕਿ ਜਿਹੜਾ ਵੀ ਕੋਈ ਦੇਖਦਾ ਸੀ ਨਾ, ਕਈ ਵਾਰ ਕੋਈ ਬਰਫ਼ ਲੈਣ ਆ ਜਾਂਦਾ ਹੁੰਦਾ ਨਾ, ਲੋੜ ਹੁੰਦੀ ਹੈ ਖੇਤ ਖੂਤ, ਤੇ ਕਹਿੰਦੇ ਵੀ ਫਰਿੱਜ ਖਰਾਬ ਵੀ ਹੋ ਸਕਦਾ ਤੁਹਾਡਾ, ਵੀ ਇਹਨੂੰ ਤੁਸੀਂ ਸੈੱਟ ਕਰੋ। ਜਿਹੜੇ ਡੋਂਗੇ ਸੀ ਉਹ ਤਾਂ ਲੁਕੀ ਗਏ ਸੀ। ਤੇ ਇੱਧਰ ਅਸੀਂ ਫਿਰ ਪਸ਼ੂਆਂ ਵਾਲਾ ਪੱਖਾ ਲਿਆ ਕੇ ਨਾ ਉਹ ਲਾਇਆ ਫਰਿੱਜ ਦੇ ਸਾਹਮਣੇ। ਇਹ ਕਿਸੇ ਨੇ ਦੱਸਿਆ ਸੀ ਸਾਨੂੰ ਕਿ ਊਂ ਅਸੀਂ 2-2 3-3 ਘੰਟੇ ਫਰਿੱਜ ਬੰਦ ਕਰ ਦਿੰਦੇ, ਜਮ੍ਹਾਂ ਨਹੀਂ ਖੁਰਦੀ ਬਰਫ਼, ਮਾੜੀ ਮੋਟੀ ਖੁਰਦੀ ਹੈਗੀ। ਤੇ ਜਦੋਂ ਅਸੀਂ ਇਹ ਜਿਹੜਾ ਕੀਤਾ ਹੈ ਨਾ ਪੱਖੇ ਵਾਲਾ ਜਗਾੜਮੈਂਟ ਲਾਇਆ, ਤਾਂ ਇੱਕ ਘੰਟੇ ਦੇ ਵਿੱਚ ਸਾਰੀ ਬਰਫ਼ ਪਿਘਲ ਕੇ ਥੱਲੇ ਡਿੱਗ ਗਈ ਸੀਗੀ, ਸਾਰਾ ਖਾਲੀ ਹੋ ਗਿਆ ਸੀ, ਵਧੀਆ ਸਾਫ਼ ਸਾਫ਼ ਹੋ ਗਿਆ ਸੀ ਫਰਿੱਜ। ਤੇ ਮੈਂ ਦਿਖਾਉਂਗੀ ਵੀ ਤੁਹਾਨੂੰ ਕਿ ਸਾਫ਼ ਹੋ ਗਿਆ ਸੀ ਫਰਿੱਜ, ਬਰਫ਼ ਜਿਹੜੀ ਆਪਣੇ ਆਪ ਖਲਿੱਪੜ ਲੈ ਲੈ ਕੇ ਡਿੱਗਣ ਲੱਗ ਗਏ ਸੀ ਨੀਚੇ। ਇੱਥੇ ਮੈਂ ਸੂਟ ਹਾਲੇ ਕੱਟਿਆ ਹੋਇਆ ਸੀਗਾ, ਇਹ ਕੱਲ੍ਹ ਦੀ ਵੀਡੀਓ ਹੈਗੀ, ਤੇ ਕੱਟੇ ਹੀ ਸੀਗਾ, ਲਾਸਟਿਕ ਸੀ, ਇਹ ਟੋਟੇ ਹੋਏ ਹੋਏ ਸੀ ਲਾਸਟਿਕ ਦੇ, ਮੈਂ ਹੀ ਪਾ ਲਈ ਆਪਦੀ ਸਲਵਾਰ ਦੇ ਵਿੱਚ, ਕਿਉਂਕਿ ਬਈ ਹੁਣ ਆਪਰੇਸ਼ਨ ਹੋਏ ਕਰਕੇ ਨਾ ਨਾਲਾ ਬੰਨਿਆ ਨਹੀਂ ਜਾਂਦਾ, ਤਾਂ ਕਰਕੇ ਮੈਂ ਲਾਸਟਿਕ ਹੀ ਪਾਉਂਦੀ ਹਾਂ ਸਲਵਾਰ ਦੇ ਵਿੱਚ। ਸਲਵਾਰ ਮੈਨੂੰ ਲੌਂਗ ਵੀ ਰੱਖਣੀ ਪੈਂਦੀ ਹੈ ਬਹੁਤ ਜ਼ਿਆਦਾ, 3-4 ਇੰਚ ਦਾ ਫਰਕ ਪੈ ਗਿਆ ਤੇ ਆਪਰੇਸ਼ਨ ਹੋਏ ਕਰਕੇ, ਕਿਉਂਕਿ ਉੱਪਰ ਜ਼ਿਆਦਾ ਬੰਨਣੀ ਪੈਂਦੀ ਹੈ ਤਾਂ ਕਰਕੇ। ਤੇ ਚਲੋ ਜੀ, ਇੱਥੇ ਮੈਂ ਸਵੇਰ ਜਿਹੜਾ ਇਹ ਦੁਪਹਿਰ ਦਾ ਸੀਨ ਸੀਗਾ, ਗਿੱਲੀ ਪਿਆ ਸੀਗਾ ਕੰਬਲ ਲਈ ਕਿਉਂਕਿ ਉਹਨੂੰ ਬੁਖਾਰ ਹੋਇਆ ਹੋਇਆ ਸੀ ਬਹੁਤ ਜ਼ਿਆਦਾ। ਇੱਧਰ ਹਰਗੁਣ ਪਿਆ ਸੀਗਾ ਬੈੱਡ ਦੇ ਉੱਪਰ, ਸੁੱਤਾ ਪਿਆ ਸੀਗਾ। ਤੇ ਚਲੋ ਜੀ, ਇੱਥੇ ਜਿਹੜੀ ਬਰਫ਼ ਸੀਗੀ ਸਾਰੀ ਆਪਣੀ ਖੁਰ ਕੇ ਥੱਲੇ ਡਿੱਗ ਗਈ ਸੀ, ਫਰਿੱਜ ਸਾਫ਼ ਹੋ ਗਿਆ ਸੀ ਬਿਲਕੁਲ। ਇਸ ਤੋਂ ਬਾਅਦ ਉਹ ਦੇਖੋ ਵਿੱਚ ਡਿੱਗੀ ਪਈ ਹੈ ਬਰਫ਼। ਇਸ ਤੋਂ ਬਾਅਦ ਕਲੀਨ ਕਰਕੇ ਨੀਚੇ ਵੀ ਡਿੱਗੀ ਪਈ ਹੈ, ਕਲੀਨ ਕਰਕੇ ਫਿਰ ਆਪਾਂ ਸਮਾਨ ਰੱਖਤਾ ਸੀਗਾ। ਇੱਥੇ ਮੈਂ ਪੋਚਾ ਡੇਕਤਾ ਸੀ ਕਿਉਂਕਿ ਪਾਣੀ ਇੰਨਾ ਜ਼ਿਆਦਾ ਆ ਰਿਹਾ ਸੀਗਾ, ਪਰ ਫਿਰ ਵੀ ਪੋਚੇ ਤੋਂ ਤਾਂ ਲੰਘ ਕੇ ਪਾਣੀ ਇੱਧਰ ਆ ਗਿਆ ਸਾਰੇ। ਬਾਅਦ ਦੇ ਵਿੱਚ ਵਾਈਪਰ ਨਾਲ ਸਾਫ਼ ਕੀਤਾ ਸਾਰਾ, ਫਰਿੱਜ ਬਿਲਕੁਲ ਕਲੀਨ ਹੋ ਗਿਆ। ਪਰ ਇਹ ਜੁਗਾੜਮੈਂਟ ਜੇ ਤੁਹਾਡੇ ਵੀ ਫਰਿੱਜ ਦੇ ਵਿੱਚ ਇੰਨੀ ਕੁ ਬਰਫ਼ ਜੰਮ ਜਾਂਦੀ ਹੈ ਨਾ, ਗੁਫਾ ਜਿਹੀ ਬਣ ਜਾਂਦੀ ਹੈ, ਤਾਂ ਤੁਸੀਂ ਵੀ ਇਹ ਜੁਗਾੜ ਲਾ ਕੇ ਦੇਖਿਓ, ਬਿਲਕੁਲ ਸਾਫ਼ ਹੋ ਜਾਊਗਾ ਫਰਿੱਜ। ਤੇ ਇੱਥੇ ਗੇਲੀ ਨੇ ਸਵੇਰ ਦਾ ਕੁਛ ਵੀ ਨਹੀਂ ਸੀ ਖਾਧਾ, 3:30 ਦਾ ਟਾਈਮ ਹੋਇਆ ਪਿਆ ਸੀ, ਤਾਂ ਕਰਕੇ ਉਹਨੂੰ ਜਿਹੜੇ ਡਬਲ ਰੋਟੀਆਂ ਮੰਗਾ ਕੇ ਦਿੱਤੀਆਂ ਸੀਗੀਆਂ। ਤੇ ਦੁਪਹਿਰ ਕਿਸ਼ੂ ਆ ਗਈ ਸੀ ਸਕੂਲੋਂ ਇਸ ਟਾਈਮ 'ਤੇ, ਤੇ ਮੈਂ ਝਾੜੂ ਝੂੜੂ ਲਾ ਤਾ ਸੀਗਾ, ਜਿਹੜਾ ਉਹ ਸੀ ਪਾਣੀ ਆਇਆ ਸੀ ਉਹ ਸਾਰਾ ਸੁੱਖਤਾ ਕਰਤਾ ਸੀਗਾ, ਸਾਫ਼ ਕਰਤਾ ਸੀਗਾ ਫਰਿੱਜ ਦੇ ਵਿੱਚੋਂ।
ਤੇ ਉਸ ਤੋਂ ਬਾਅਦ ਸ਼ਾਮ ਦਾ ਸੀਨ ਸੀਗਾ ਇਹ। ਹਰਗੁਣ ਸੀਗਾ ਜਿਹੜਾ ਲੁੱਕ ਕੇ ਨਾ ਅੰਗੂਠਾ ਚੁੰਘਦਾ ਪਿਆ ਸੀਗਾ ਤੇ ਚੁੱਪ ਕਰਕੇ ਸ਼ਾਂਤ ਇੱਕ ਬਸ ਇੱਕ ਪਾਸੇ ਨੂੰ ਮੂੰਹ ਕਰਕੇ ਨਾ ਅੰਗੂਠਾ ਚੁੰਘੀ ਜਾਂਦਾ ਸੀ। ਤੇ ਇਹ ਹੈਗਾ ਜੀ ਅੱਜ ਸਵੇਰ ਦੀ ਵੀਡੀਓ। ਤੇ ਆਹ ਸੂਟ ਵੀ ਮੈਂ 100 ਰੁਪਏ ਦਾ ਲਿਆਈ ਸੀਗੀ। ਦੱਸਿਓ ਕਿ ਇਹ ਸਿਉਂਤਾ ਹੋਇਆ ਇਹਦਾ ਫਾਇਦਾ ਹੈਗਾ ਕੋਈ ਲਾਈਨਿੰਗ ਲੂਨਿੰਗ ਲਿਆਉਣ ਦਾ ਇਹਦਾ ਕਿ ਨਹੀਂ, ਵੀ ਵਧੀਆ ਲੱਗੂਗਾ ਹੈ ਨਾ ਜਾਂ ਨਹੀਂ ਲੱਗੂਗਾ। ਤੇ ਇਹ ਹੈਗਾ ਸੀ ਵੈਸੇ ਕਰਸ਼ ਸ਼ਿਮਰ ਦਾ ਸੂਟ। ਤੇ ਚਲੋ ਜੀ ਬਈ ਸਾਰੇ ਪੁੱਛਦੇ ਕਿੱਥੋਂ ਲਿਆਉਂਦੇ ਹੋ ਤੁਸੀਂ, ਕਿੱਥੋਂ ਲਿਆਉਂਦੇ ਹੋ 100-100 ਦੇ ਸੂਟ? ਬਈ ਸਾਡੇ ਬੁਢਲਾਡੇ ਦੁਕਾਨ ਹੈਗੀ ITI 'ਤੇ, ਉੱਥੋਂ ਲਿਆਉਂਦੀ ਹਾਂ ਮੈਂ। ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ ਵੀ ਮੈਂ ਲੁਕੋ ਰੱਖਾਂ ਹੈ ਨਾ, ਬਈ ਸਾਰਿਆਂ ਨੂੰ ਹੀ ਫਾਇਦਾ ਹੋਵੇ, ਆਪਾਂ ਨੂੰ ਆਪਣਾ ਕੀ ਵਿਗੜਦਾ ਹੈ ਨਾ ਇਹਦੇ ਵਿੱਚ। ਤੇ ਆਹ ਮੇਰਾ ਸੂਟ 3 ਸਾਲ ਪੁਰਾਣਾ ਸੀਗਾ। ਉਦੋਂ ਬਈ ਬਾਹਲਾ ਟਰੈਂਡ ਸੀਗਾ ਨਾ ਪਾਕਿਸਤਾਨੀ ਜੇ ਨਹੀਂ ਹੁੰਦੇ ਜਿਹੜੇ ਦੁਕਾਨਾਂ ਵਾਲੇ ਵੀ, ਸਾਡੇ ਇੱਥੇ ਬੁਢਲਾਡੇ ਜਿੰਨੇ ਵੀ ਇਹ ਕੱਪੜਾ ਮਿਲਦਾ ਜਿਨ੍ਹਾਂ ਤੋਂ, ਪਾਕਿਸਤਾਨੀ ਲੋਕ ਨੇਗੇ ਜਿਨ੍ਹਾਂ ਨੇ ਦੁਕਾਨਾਂ ਕਰੀਆਂ ਹੋਈਆਂ ਨੇ, ਉਹਨਾਂ ਤੋਂ ਲਿਆਈ ਸੀ ਮੈਂ ਇਹ। ਤੇ ਬਹੁਤ ਸੋਹਣਾ ਸੀ ਉਦੋਂ ਟਰੈਂਡ ਦੇ ਵਿੱਚ ਸੀਗਾ ਤੇ ਹੁਣ ਪਰ ਪੁਰਾਣਾ ਜਿਹਾ ਲੱਗਣ ਲੱਗ ਗਿਆ। ਆਹ ਦੁਪੱਟਾ ਆਪਾਂ ਡਾਈ ਕਰਾਇਆ ਜਿਹੜਾ 100 ਰੁਪਏ ਦਾ ਆਪਾਂ ਸੂਟ ਲਿਆ ਕੇ ਰੈਡੀ ਕੀਤਾ ਗਾ, ਲੈਸ ਲੂਸ ਲਾ ਕੇ। ਲੈਸ ਵੀ ਬਈ ਉਹਦੀ ਮੈਨੂੰ 700-800 'ਚ ਪੈ ਗਈ ਲੈਸ ਕੱਲੀ, ਜਿਹੜੀ ਆਪਾਂ ਲੈਸ ਨਾਲ ਤਿਆਰ ਕੀਤਾ ਹੈਗਾ, ਵਿੱਚ ਹੀ ਦੁਪੱਟੇ ਦੀ ਅਤੇ ਵਿੱਚ ਹੀ ਸੂਟ ਦੀ 700-800 ਦੀ ਪੈ ਗਈ ਮੈਨੂੰ। ਤੇ ਆਹ ਆਪਾਂ ਪੌਂਚਿਆਂ 'ਤੇ ਕੀਤਾ ਗਾ, ਇਸ ਤਰ੍ਹਾਂ ਪੌਂਚੇ ਰੈਡੀ ਕੀਤੇ ਨੇ। ਵੱਡਾ ਪੌਂਚਾ ਬਣਾਇਆ ਆਪਾਂ 8 ਇੰਚ ਦਾ ਤੇ ਨਾਲ ਸਟ੍ਰੇਟ ਸਲਵਾਰ ਬਣਾਈ ਹੈ ਆਪਾਂ ਨੇ, ਚੱਕਵੀਂ ਮੂਹਰੋਂ ਪੌਂਚਾ ਚੱਕਵਾਂ। ਬਾਕੀ ਮੈਂ ਤੁਹਾਨੂੰ ਹਨਾ ਨੈਕਸਟ ਵਲੌਗ ਵੀ ਪਾ ਦੂੰਗੀ ਜੇ ਤੁਸੀਂ ਰਿਕੁਐਸਟ ਕਰੋਗੇ, ਜੇ ਤੁਸੀਂ ਕਹੋਗੇ ਵੀ ਹਾਂ ਸਾਨੂੰ ਚਾਹੀਦਾ ਗਾ ਤੇ ਵੀ ਕਿੱਦਾਂ ਲੱਗਦਾ ਵੀਅਰ ਕੀਤਾ ਹੋਇਆ, ਆਪਾਂ ਕਿੱਦਾਂ ਰੈਡੀ ਕੀਤਾ, ਕਿੰਨਾ ਕੁ ਸੋਹਣਾ ਲੱਗਦਾ ਹੈ ਨਾ। ਤੇ ਬਾਕੀ ਹੁਣ ਦੇ ਰਿਵਾਜ਼ ਦੇ ਅਕੋਰਡਿੰਗ ਵੀ ਮੈਂ ਤਿਆਰ ਕੀਤਾ ਸੂਟ। ਪੌਂਚਾ ਜਿਹੜਾ ਥੋੜ੍ਹਾ ਜਿਹਾ ਉੱਚਾ ਰੱਖਿਆ ਨਾਲੇ ਤਾਂ ਅਤੇ ਨਾਲੇ ਵੱਡਾ ਰੱਖਿਆ ਗਾ ਤੇ ਨਾਲੇ ਆਪਾਂ ਸਟੇਟ ਜਿਹੜੀ ਸਲਵਾਰ ਬਣਾਈ ਹੈਗੀ, ਠੀਕ ਹੈ ਜੀ। ਹੈਵੀ ਨਹੀਂ ਬਣਾਈ ਆਪਾਂ ਸਲਵਾਰ ਦੇ ਵਿੱਚ, ਚਾਰ ਚਾਰ ਹੀ ਵਲ ਨੇ ਦੋਨੋਂ ਪਾਸੇ। ਤੇ ਆਹ ਮੇਰੇ ਸੂਟ ਕੱਢੇ ਪਏ ਸੀਗੇ ਬਾਹਰ ਤੇ ਮੈਂ ਉਹ ਸੋਚ ਰਹੀ ਸੀ ਕਿ ਹੁਣ ਪਾ ਲਿਆ ਕਰਾਂ, ਤਾਂ ਮੌਸਮ ਥੋੜ੍ਹਾ ਸੈੱਟ ਹੋ ਗਿਆ। ਪਰ ਹੈ ਨਾ ਆਪਰੇਸ਼ਨ ਕਰਕੇ ਬਈ ਜੋਰਜੱਟ ਹੈ ਜਿਹੜੀ, ਉਹ ਜੋਰਜੱਟ ਦੇ ਸੂਟ ਤਾਂ ਬਿਲਕੁਲ ਨਹੀਂ ਪੈਂਦੇ ਹੈਗੇ ਗੇ। ਤੇ ਪਤਾ ਨਹੀਂ ਕਿਉਂ ਵੀ ਲਾ ਲਓ ਇੰਨੀ ਕੁ ਸਕਿੰਨ ਮੇਰੀ ਸੈਂਸਟਿਵ ਹੋ ਗਈ ਵੀ ਝੱਲੇ ਨਹੀਂ ਜਾਂਦੇ ਮੈਥੋਂ। ਤੇ ਇੱਥੇ ਮੈਂ ਆਪਦਾ ਹੁਲੀਆ ਦਿਖਾ ਰਹੀ ਸੀਗੀ। ਬਹੁਤ ਹੀ ਵਿਗੜਿਆ ਹੋਇਆ ਸੀ ਮੇਰਾ ਮੂੰਹ ਦਾ ਹੁਲੀਆ ਸੀ ਜਿਹੜਾ, ਕਿਉਂਕਿ ਮੈਂ ਸਿਰ ਵਾਹੀ ਨੂੰ ਮੈਨੂੰ 3-4 ਦਿਨ ਹੋ ਗਏ ਸੀਗੇ। ਸੋ ਅੱਜ ਜਦੋਂ ਮੈਂ ਹੁਣ ਵੀਡੀਓ ਐਡਿਟ ਕਰ ਰਹੀ ਹਾਂ, ਵੋਇਸ ਓਵਰ ਕਰ ਰਹੀ ਹਾਂ, ਤਾਂ ਉਦੋਂ ਮੈਂ ਨਹਾਤੀ ਹੋਈ ਹਾਂ, ਹੁਣ ਸਿਰ ਨਹਾਤੀ ਹੈਗੀ, ਫਰੈਸ਼ ਹੋ ਕੇ ਫਿਰ ਮੈਂ ਸ਼ਾਂਤੀ 'ਚ ਬਹਿ ਕੇ ਹੁਣ ਵੀਡੀਓ ਐਡਿਟ ਕਰ ਰਹੀ ਸੀਗੀ। ਤੇ ਚਲੋ ਜੀ, ਇੱਥੇ ਸਾਰਾ ਖਿਲਰਿਆ ਹੋਇਆ ਸੀ ਜਿਹੜਾ ਮੇਜ਼ ਦੇ ਉੱਤੇ ਖਲਾਰਾ ਪਿਆ ਹੋਇਆ ਸੀ। ਗਿੱਲੀ ਦੇ ਬਿਮਾਰ ਹੋਣ ਕਰਕੇ ਨਾ ਕੁਛ ਨਹੀਂ ਚੱਕ ਧਰ ਹੋਈ ਹੈਗੀ 2 ਦਿਨ ਮੇਰੇ ਤੋਂ। ਤੇ ਅੱਜ ਮੈਂ ਥੋੜ੍ਹਾ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਆਹ ਲੈਸ ਆਪਾਂ ਪੱਟੀ ਸੀ ਪੁਰਾਣੇ ਦੁਪੱਟੇ ਤੋਂ ਜਿਹੜਾ ਆਪਾਂ ਡਾਈ ਕਰਾਇਆ ਔਰੇਂਜ ਕਲਰ ਦਾ। ਉਹ ਦੁਪੱਟਾ ਪਹਿਲਾਂ ਰੈੱਡ ਕਲਰ ਦਾ ਸੀਗਾ, ਸੋ ਉਹਨੂੰ ਡਾਈ ਲਹਾ ਕੇ ਮੈਂ ਡਾਈ ਕਰਾ ਲਿਆ ਔਰੇਂਜ ਕਲਰ ਦਾ। ਆਹ ਵਾਲੀ ਲੈਸ ਲੱਗੀ ਹੋਈ ਸੀ, ਇਹ ਲੈਸ ਮੈਂ ਪੱਟਤੀ ਤੇ ਉਲਝਣ ਕੋਟਾ ਲਗਾ ਲਿਆ ਸੀ। ਚਲੋ ਜੀ, ਇਹ ਸੀਗਾ ਅੱਜ ਦਾ ਆਪਣਾ ਬਲੌਗ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।